ਕੀ ਨਾਮ ਹੈ ਜੀ ਤੁਹਾਡਾ?
ਮੈਂ ਬਹਾਦਰ ਸਿੰਘ ਪਟਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ।
ਉਗਰਾਹਾਂ ਸਾਹਿਬ, ਅੱਜ ਜਿਹੜਾ ਇੱਥੇ ਪ੍ਰੋਗਰਾਮ ਲਿਖਿਆ ਗਿਆ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ? ਕਿਉਂਕਿ ਪੰਜਾਬ ਦੇ ਵਿੱਚ ਸਾਰੇ ਜਗ੍ਹਾ ਦੇ ਉੱਤੇ ਰੋਡ ਜਾਮ ਹੈ।
ਦੋ ਫੋਰਮ ਜੋ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਿਸਾਨੀ ਹੱਕਾਂ ਵਾਸਤੇ, ਮਜ਼ਦੂਰਾਂ ਵਾਸਤੇ ਲੜ ਰਹੇ ਹੈ, ਉਹਨਾਂ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵਰਾਏ ਗਏ ਹੈ, ਫਾਇਰਿੰਗ ਕੀਤੀ ਗਈ ਹੈ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਉਹ ਕਿਸਾਨ ਅਮਨ ਸ਼ਾਂਤੀ ਦੇ ਜ਼ਰੀਏ ਦਿੱਲੀ ਜਾਣਾ ਚਾਹੁੰਦੇ ਹੈ। ਸਰਕਾਰ ਨੂੰ ਕੀ ਦਿੱਕਤ ਹੈ? ਭਾਜਪਾ ਹਕੂਮਤ ਨੂੰ ਕੀ ਦਿੱਕਤ ਹੈ? ਅਸੀਂ ਉਹਨਾਂ ਸਾਥੀਆਂ ਦੇ ਘੋਲ ਨੂੰ ਤਾਕਤ ਦੇਣ ਵਾਸਤੇ ਅੱਜ SKM ਦੇ ਸੱਦੇ ਤੇ ਜਿੱਥੇ ਪੂਰੇ ਭਾਰਤ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ, ਲਹਿਰੇ ਬਲਾਕ ਦੇ ਵਿੱਚ BKU ਏਕਤਾ ਉਗਰਾਹਾਂ ਵੱਲੋਂ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਤਾਂ ਜੋ ਸੰਘਰਸ਼ ਕਰਦੇ ਸਾਡੇ ਸਾਥੀਆਂ ਨੂੰ ਤਾਕਤ ਮਿਲ ਸਕੇ। ਅਤੇ ਨਾਲ ਦੀ ਨਾਲ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੈ, ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਸਾਂਝੀਆਂ ਮੰਗਾਂ ਵਾਸਤੇ ਲੜਾਈ ਲੜ ਰਹੇ ਹੈ, ਸਰਕਾਰ ਡਰਾਮਾ ਕਰ ਰਹੀ ਹੈ। ਜੋ ਸੁਪਰੀਮ ਕੋਰਟ ਹੈ, ਇਹ ਵੀ ਇੱਕ ਰਬੜ ਦੀ ਮੋਹਰ ਬਣੀ ਹੋਈ ਹੈ, ਕਿਉਂਕਿ ਸੁਪਰੀਮ ਕੋਰਟ ਦੀਆਂ ਪਹਿਲਾਂ ਬਹੁਤ ਹਦਾਇਤਾਂ ਨੇ।
ਥੱਲੇ
ਸੁਪਰੀਮ ਕੋਰਟ ਦੀਆਂ ਕਿੱਥੇ ਮੰਨਦੇ ਹੈ? ਸੁਪਰੀਮ ਕੋਰਟ ਦੀਆਂ ਹਦਾਇਤਾਂ ਵੀ ਤੁਸੀਂ ਵੱਧ ਪੈਸੇ ਰੱਖ ਸਕਦੇ, ਸਾਰੇ MLA ਲਵੇ, MP ਲਵੇ ਵਾਧੂ ਪੈਸਾ ਪਿਆ, ਵੱਡੀਆਂ ਵੱਡੀਆਂ ਕਾਰਾਂ, ਕੋਠੀਆਂ, ਜਾਇਦਾਦਾਂ, ਅਤੇ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇ ਦੂਜੇ ਪਾਸੇ ਜਿਹੜੇ ਕਾਰਪੋਰੇਟ ਘਰਾਣੇ ਹੈ, ਸਿਰਫ ਤੇ ਸਿਰਫ ਭਾਰਤ ਦੇ ਵਿੱਚ ਇੱਕ ਜ਼ਮੀਨ ਬਚੀ ਹੈ, ਇੱਕ ਅਨਾਜ ਬਚਿਆ ਹੈ, ਸਿਰਫ ਖਾਣ ਵਾਸਤੇ ਤੇ ਲੋਕਾਂ ਦੇ ਰੁਜ਼ਗਾਰ ਵਾਸਤੇ। ਰੇਲਵੇ ਵੇਚਤਾ, ਹਵਾਈ ਜਹਾਜ਼ ਵੇਚਤੇ, ਯੂਨੀਵਰਸਿਟੀਆਂ ਵੇਚਤੀਆਂ, ਅੱਗੇ ਜੇਲ੍ਹਾਂ ਵੇਚਣੀਆਂ, ਥਾਣੇ ਵੇਚਣੇ ਹੈ, ਫੌਜ ਤੱਕ ਵੇਚ ਦੇਣਾ। ਇਸ ਕਰਕੇ ਸਮੁੱਚੇ ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਵੀ, ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਦੁਕਾਨਦਾਰ ਸਾਡੇ ਆ, ਸਾਡੇ ਘਰਾਂ ਚੋਂ, ਸਾਡੇ ਪਰਿਵਾਰਾਂ ਚੋਂ ਆ, ਇਹਨਾਂ ਦਾ ਰੁਜ਼ਗਾਰ ਵੀ ਵੱਡੇ ਪੱਧਰ 'ਤੇ ਖਤਮ ਹੋਊਗਾ, ਕਿਉਂਕਿ ਜੇ ਮਾਲ ਆ ਗਏ, ਬਿੱਗ ਮਾਲ, ਮਿੱਤਲ ਬਿੱਗ ਹਾਊਸ ਵਰਗੇ, ਬਠਿੰਡੇ ਦੇ ਵਿੱਚ 400 ਭਰਾ ਸਾਡੇ ਦੁਕਾਨਦਾਰ ਵਿਹਲੇ ਕਰਤੇ। ਇਸ ਕਰਕੇ ਇਹ ਲੜਾਈ ਸਮੁੱਚੇ ਲੋਕਾਂ ਦੀ ਹੈ, ਜਿੰਨੇ ਅਸੀਂ ਦੋ ਟਾਈਮ ਰੋਟੀ ਖਾਂਦੇ ਹਾਂ, ਉਹ ਸਾਰੇ ਲੋਕਾਂ ਦੀ ਲੜਾਈ ਹੈ। ਸਾਨੂੰ ਇਹ ਲੜਾਈ ਦੱਬ ਕੇ ਲੜਨੀ ਪਊਗੀ ਤਾਂ ਜੋ ਅਸੀਂ ਦੋ ਟਾਈਮ ਦੀ ਜਿਹੜੀ ਰੋਟੀ ਹੈ ਉਹ ਸੌਖੀ ਖਾ ਸਕੀਏ ਤੇ ਸਾਡੇ ਬੱਚਿਆਂ ਵਾਸਤੇ ਜ਼ਮੀਨ ਦੇ ਦੋ ਖੁੱਡ ਬਚਾ ਸਕੀਏ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਲ ਸਿੰਘ ਢੀਂਡਸਾ ਜੀ, ਮੈਂ BKU Ugrahan Lehra block ਦਾ ਕਾਰਜਕਾਰੀ ਪ੍ਰਧਾਨ ਹਾਂ ਜੀ।
ਪ੍ਰਧਾਨ ਜੀ, ਅੱਜ ਕਿੱਥੇ ਪੁਤਲਾ ਫੂਕਿਆ ਹੈ? ਪੰਜਾਬ ਦੇ ਵਿੱਚ ਜਿਹੜਾ ਜਾਮ ਲੱਗੇ ਹੋਏ ਨੇ, ਕੀ ਕਹਿਣਾ ਚਾਹੋਗੇ? ਉਗਰਾਹਾਂ ਵੱਲੋਂ ਵੀ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ।
ਦੇਖੋ, ਜਿਹੜਾ ਪੰਜਾਬ ਬੰਦ ਦਾ ਸੱਦਾ ਹੈ, ਉਹ ਜਿਹੜੀਆਂ ਦੋ ਫੋਰਮਾਂ ਬਾਰਡਰਾਂ ਤੇ ਲੜ ਰਹੀਆਂ ਨੇ, ਉਹਨਾਂ ਵੱਲੋਂ ਸਾਰੇ ਪੰਜਾਬ ਦਾ ਜਿਹੜਾ ਬੰਦ ਦਾ ਸੱਦਾ ਹੈ ਉਹ ਦਿੱਤਾ ਹੋਇਆ ਹੈ।
ਥੱਲੇ ਕਰੋ ਮਾਈਕ।
ਉਸ ਦੇ ਤਾਲਮੇਲ ਮੇ ਪ੍ਰੋਗਰਾਮ ਦੇ ਵੱਲੋਂ BKU ਏਕਤਾ ਉਗਰਾਹਾਂ ਅਤੇ ਸੰਯੁਕਤ ਮੋਰਚਾ ਦੀ ਕਾਲ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਮੋਦੀ ਸਰਕਾਰ ਹੈ ਉਸ ਦੇ ਜਿਹੜੇ ਪੁਤਲੇ ਨੇ ਉਹ ਫੂਕੇ ਜਾ ਰਹੇ ਨੇ।
ਜਿਹੜਾ ਸੁਪਰੀਮ ਕੋਰਟ ਦੇ ਆਦੇਸ਼ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰਨ ਦੀ ਗੱਲ ਹੋ ਰਹੀ ਹੈ, ਤਾਂ ਕੇਂਦਰ ਸਰਕਾਰ ਨੂੰ ਕੁਝ ਵੀ ਨਹੀਂ ਕਿਹਾ ਜਾ ਰਿਹਾ, ਪੰਜਾਬ ਸਰਕਾਰ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ।
ਜਿਹੜੀ ਸੁਪਰੀਮ ਕੋਰਟ ਹੈ, ਇਸ ਨੇ ਪਹਿਲਾਂ ਵੀ ਜਿਹੜੀਆਂ ਹਦਾਇਤਾਂ ਨੇ ਉਹ ਬਹੁਤ ਵਾਰ ਜਿਹੜਾ ਕਰ ਚੁੱਕੀ ਹੈ, ਪਰ ਸੁਪਰੀਮ ਕੋਰਟ ਹੈ ਜਿਹੜੀਆਂ ਹਦਾਇਤਾਂ ਨੇ ਉਹ ਜੋ ਕਰਦੀ ਹੈ ਉਸ ਨੂੰ ਲਾਗੂ ਨਹੀਂ ਕਰਾਉਂਦੀ ਹੈਗੀ। ਇਸ ਕਰਕੇ ਜਦੋਂ ਵੀ ਜੇ ਸੁਪਰੀਮ ਕੋਰਟ ਹੁਕਮ ਕਰਦੀ ਹੈ ਤਾਂ ਤਾੜਨਾ ਕਰਦੀ ਹੈ, ਉਹ ਸਿਰਫ ਗਰੀਬ ਲੋਕਾਂ ਖਾਤਰ ਹੈ ਤੇ ਜਿਹੜਾ ਅਮੀਰ ਨੇ ਜਾਂ ਵੱਡੇ ਘਰਾਣੇ ਨੇ ਉਹਨਾਂ ਲੋਕਾਂ ਖਾਤਰ ਹੋਰ ਕਾਨੂੰਨ ਹੈ ਤੇ ਸਾਡੇ ਗਰੀਬਾਂ ਖਾਤਰ ਹੋਰ ਕਾਨੂੰਨ ਹੈ। ਸਾਡੇ ਤੇ ਸੁਪਰੀਮ ਕੋਰਟ ਹੁਕਮ ਕਰ ਦਿੰਦੀ ਹੈ, ਪਰ ਜੋ ਵੱਡਿਆਂ ਖਾਤਰ ਹੁਕਮ ਕਰਦੀ ਹੈ ਉਹ ਨਹੀਂ ਲਾਗੂ ਹੁੰਦੇ, ਕਿਉਂਕਿ ਇੱਥੇ ਜਿਹੜਾ ਕਾਨੂੰਨ ਹੈ ਉਹ ਲਾਗੂ ਨਹੀਂ ਹੁੰਦਾ, ਕਿਉਂਕਿ ਇੱਥੇ ਕਾਨੂੰਨ ਬਣਿਆ ਹੋਇਆ ਹੈ ਕਿ ਕੋਈ ਵੀ ਬੰਦਾ ਇੱਥੇ ਖੜ੍ਹ ਕੇ ਪਿਸ਼ਾਬ ਨਹੀਂ ਕਰ ਸਕਦਾ, ਪਰ ਇੱਥੇ ਤਾਂ ਗਰੀਬ ਦੇ ਮੂੰਹਾਂ 'ਚ ਵੀ ਪਿਸ਼ਾਬ ਕੀਤਾ ਜਾਂਦਾ ਹੈ। ਇਸ ਕਰਕੇ ਸੁਪਰੀਮ ਕੋਰਟ ਨੂੰ ਕੋਈ ਜਾਣਦਾ ਹੀ ਨਹੀਂ ਹੈ, ਉਹ ਤਾਂ ਅਮੀਰਾਂ ਦਾ ਬਣਾਇਆ ਹੋਇਆ ਹੈ, ਗਰੀਬਾਂ ਵਾਸਤੇ ਕੋਈ ਸੁਪਰੀਮ ਕੋਰਟ ਨਹੀਂ ਹੈ।
ਤੁਹਾਡੇ ਅਗਲੇ ਪ੍ਰੋਗਰਾਮ ਕੀ ਹੋਣਗੇ ਉਗਰਾਹਾਂ ਦੇ?
ਸਾਡਾ ਅਗਲਾ ਪ੍ਰੋਗਰਾਮ ਉਗਰਾਹਾਂ ਜਥੇਬੰਦੀ ਦਾ ਜਿਹੜਾ ਉਹ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਡੇ ਦੋ ਪ੍ਰੋਗਰਾਮ ਆਏ ਹੋਏ ਨੇ। ਇੱਕ ਅਸੀਂ ਹਰਿਆਣੇ ਦੇ ਵਿੱਚ 4 ਤਰੀਕ ਨੂੰ ਸੰਯੁਕਤ ਮੋਰਚਾ ਦੇ ਸੱਦੇ ਤੇ ਇਹਨਾਂ ਮੰਗਾਂ ਨੂੰ ਲੈ ਕੇ ਜੋ ਮੋਦੀ ਸਰਕਾਰ ਦੀਆਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਵਾਸਤੇ, ਇੱਕ ਜਿਹੜਾ 11 ਤਰੀਕ ਨੂੰ ਪਿਛਲੇ ਡਰਾਫਟ ਜਿਹੜਾ ਕੇਂਦਰ ਦੀ ਸਰਕਾਰ ਨੇ ਸਾਰੇ ਸੂਬਿਆਂ ਨੂੰ ਕੱਢਿਆ ਕਿ ਇਹ ਖੇਤੀ ਨੀਤੀ ਹੈ ਜਿਹੜੀ ਜਿਵੇਂ ਅਸੀਂ ਕਹਿੰਦੇ ਹਾਂ ਉਹ ਕਾਰਪੋਰੇਟ ਪੱਖੀ ਹੈ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ, ਪੰਜਾਬ ਦੇ ਵਿੱਚ ਨਹੀਂ ਉਹ ਲਾਗੂ ਹੋਣ ਦੇਵਾਂਗੇ। ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਸਾਡਾ 9 ਤਰੀਕ ਨੂੰ ਮੋਗੇ ਦੇ ਵਿੱਚ ਇੱਕ ਵੱਡੀ ਰੈਲੀ ਹੈ ਜਿਹੜਾ ਉਹ ਵੀ ਸੰਯੁਕਤ ਮੋਰਚਾ ਦੇ ਸੱਦੇ ਤੇ ਅਸੀਂ ਕਰ ਰਹੇ ਹਾਂ।